3 ਦਿਨ ਬਾਅਦ ਘਰ ਵਿੱਚ ਆਉਣ ਵਾਲੀਆਂ ਸੀ ਤਿੰਨ ਖੁਸ਼ੀਆਂ, ਪਰ ਉਸ ਤੋਂ ਪਹਿਲਾਂ ਹੀ ਅਧਿਆਪਕ ਨੇ ਲੈ ਲਿਆ ਫਾਹਾ। 1.5 ਸਾਲ ਪਹਿਲਾਂ ਹੀ ਹੋਇਆ ਸੀ ਵਿਆਹ। ਤਾਂ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਵਿਖੇ ਸਟੇਸ਼ਨ ਰੋਡ ਤਾਵਲ ਬਾਲਾ ਮੰਦਿਰ ਸਾਹਮਣੇ ਇੱਕ ਗਲੀ 'ਚ ਚਾਰ ਸਰਕਾਰੀ ਅਧਿਆਪਕ ਕਿਰਾਏ ਦੇ ਮਕਾਨ 'ਚ ਰਹਿ ਰਹੇ ਸਨ, ਜਿਨ੍ਹਾਂ 'ਚੋਂ ਇੱਕ ਅਧਿਆਪਕ ਜੋ ਬਠਿੰਡਾ ਦਾ ਰਹਿਣ ਵਾਲਾ ਸੀ, ਉਸ ਦੇ ਵੱਲੋਂ ਪੱਖੇ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਅਧਿਆਪਕ ਦੀ ਮੌਤ ਦਾ ਪਤਾ ਸਕੂਲ ਤੋਂ ਛੁੱਟੀ ਤੋਂ ਬਾਅਦ ਘਰ ਵਾਪਸ ਆਏ ਸਾਥੀ ਅਧਿਆਪਕਾਂ ਦੇ ਵੇਖਣ ਤੋਂ ਬਾਅਦ ਪਤਾ ਲੱਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਫਤਿਹਗੜ੍ਹ ਚੂੜੀਆਂ ਦੇ SHO madam Rajveer Kaur police party ਨਾਲ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਇਸ ਸੰਬੰਧੀ ਨਾਲ ਰਹਿੰਦੇ ਅਧਿਆਪਕਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਰੋਜ਼ ਦੀ ਤਰ੍ਹਾਂ ਸਵੇਰੇ ਤਿੰਨ ਜਾਣੇ ਆਪਣੇ ਸਕੂਲ ਮਾਕੋਵਾਲ ਚਲੇ ਗਏ ਸਨ, ਜਦ ਕਿ ਮ੍ਰਿਤਕ ਅਧਿਆਪਕ ਮਨਪ੍ਰੀਤ ਸਿੰਘ ਨੇ ਕਿਹਾ ਕਿ ਉਹ ਆਪਣੇ ਸਕੂਲ ਕੁਝ ਦੇਰ ਬਾਅਦ ਜਾਵੇਗਾ। ਉੱਥੇ ਹੀ ਉਹਨਾਂ ਨੇ ਦੱਸਿਆ ਹੈ ਕਿ ਜਦੋਂ ਵਾਪਸ ਆਏ ਤੇ ਉਹਨਾਂ ਨੇ ਵੇਖਿਆ ਕਿ ਉਸ ਦਾ ਸਾਥੀ ਜੋ ਅਧਿਆਪਕ ਸੀ, ਉਹ ਸਕੂਲ ਵਿੱਚ ਨਹੀਂ ਗਿਆ ਸੀ ਤੇ ਛੱਤ ਵਾਲੇ ਪੱਖੇ ਨਾਲ ਲਟਕ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉੱਥੇ ਹੀ ਦੱਸ ਦਈਏ ਕਿ ਉਹਨਾਂ ਨੇ ਦੱਸਿਆ ਹੈ, ਜਦ ਘਰ ਪਰਿਵਾਰ ਨੂੰ ਦੱਸਿਆ ਗਿਆ ਤੇ ਉਸ ਵਿਅਕਤੀ ਨੂੰ ਜੋ ਮ੍ਰਿਤਕ ਹੈ, ਉਸ ਨੂੰ ਤਿੰਨ ਖੁਸ਼ੀਆਂ ਮਿਲਣ ਵਾਲੀਆਂ ਸਨ, ਜਿਨ੍ਹਾਂ 'ਚ ਪਹਿਲੀ 3 ਦਿਨ ਬਾਅਦ ਉਸ ਦਾ ਤੇ ਉਸ ਦੀ ਪਤਨੀ ਜੋ ਸਰਕਾਰੀ ਅਧਿਆਪਕ ਹੈ, ਦੋਵਾਂ ਦਾ ਨੌਕਰੀ ਪ੍ਰੋਬੇਸ਼ਨਲ ਪੀਰੀਅਡ ਖਤਮ ਹੋ ਜਾਣਾ ਸੀ ਤੇ ਦੋਵੇਂ ਹੀ ਅਧਿਆਪਕ ਪੱਕੇ ਬਣਨ ਜਾ ਰਹੇ ਸਨ। 3 ਦਿਨ ਬਾਅਦ ਉਹ ਪਿਤਾ ਬਣਨ ਜਾ ਰਿਹਾ ਸੀ। ਇਸ ਸੰਬੰਧੀ ਐਸਐਚਓ ਨੇ ਕਿਹਾ ਹੈ ਕਿ ਮਾਮਲੇ ਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ।
ਸਰ, ਅਸੀਂ ਸਵੇਰੇ 8:15 ਵਜੇ ਚਲੇ ਜਾਂਦੇ ਹਾਂ ਇੱਥੋਂ ਅਤੇ ਜਿਹੜੇ ਬਾਕੀ ਟੀਚਰ ਆ ਉਹ ਇਹ ਮੇਰੇ ਨਾਲ ਇੱਕ ਹੋਰ ਟੀਚਰ ਨੇ ਜਸਪਾਲ ਸਿੰਘ ਅਤੇ ਹਰਵੰਸ ਸਿੰਘ ਨੇ ਅਤੇ ਚੌਥੇ ਹੈਗੇ ਨੇ ਇਹ ਆਪਣੇ ਜਿਹੜੇ ਮਨਪ੍ਰੀਤ ਸਿੰਘ, ਅਤੇ ਅਸੀਂ ਤਿੰਨੋਂ ਟੀਚਰ ਆਪਣਾ ਟਾਈਮ ਦੇ ਨਾਲ ਚਲੇ ਜਾਂਦੇ ਹਾਂ। ਅਤੇ ਅੱਜ ਵੀ ਅਸੀਂ ਆਪਣੇ ਟਾਈਮ ਦੇ ਨਾਲ 8:30 ਵਜੇ ਸਕੂਲ ਤੋਂ ਆਪਣੇ ਰੂਮ ਤੋਂ ਚਲੇ ਗਏ ਅਤੇ ਜਦੋਂ ਅਸੀਂ ਸ਼ਾਮ ਨੂੰ 3 ਵਜੇ, 3:20 'ਤੇ ਛੁੱਟੀ ਹੁੰਦੀ ਆ, ਅਤੇ ਅਸੀਂ 3:50 'ਤੇ ਜਾਂ 4 ਕੁ ਵਜੇ ਪਹੁੰਚੇ ਹਾਂ ਰੂਮ ਦੇ ਵਿੱਚ ਅਤੇ ਅਸੀਂ ਦੇਖਿਆ ਕਿ ਰੂਮ ਦਾ ਲੋਕ ਲੱਗਿਆ ਹੋਇਆ ਅਤੇ ਅਸੀਂ ਪਿੱਛੇ ਜਿਹੇ ਜਾ ਕੇ ਜਦੋਂ ਰੂਮ ਖੋਲ੍ਹ ਕੇ ਦੇਖਿਆ ਤਾਂ ਉਹ ਜੋ ਮਨਪ੍ਰੀਤ ਸਿੰਘ ਸੀ ਆਪਣੇ, ਉਹ ਹੈਂਗ ਹੋਏ ਹੋਏ ਸੀ ਆਪਣੇ ਰੱਸੇ ਦੇ ਨਾਲ।
ਜਦੋਂ ਸਵੇਰੇ ਤੁਸੀਂ ਨਿਕਲਦੇ ਸੀ, ਇਕੱਠੇ ਨਹੀਂ ਸੀ ਨਿਕਲਦੇ ਸਕੂਲ?
ਨਹੀਂ ਜੀ, ਕਿਉਂਕਿ ਉਹਨਾਂ ਦਾ ਜਿਹੜਾ ਸਕੂਲ ਸੀ ਉਹ ਨੇੜੇ ਸੀ, ਸਾਡਾ ਸਕੂਲ ਥੋੜ੍ਹਾ ਦੂਰ ਪੈਂਦਾ ਵਾ ਅਤੇ ਇਸ ਕਰਕੇ ਅਸੀਂ ਅੱਧਾ ਘੰਟਾ ਪਹਿਲਾਂ ਨਿਕਲ ਜਾਂਦੇ ਉਹਨਾਂ ਨਾਲ।
ਉਹ ਕਿਹੜੇ ਸਕੂਲ ਸੀਗੇ?
ਉਹ ਪੰਧੇਰ ਕਲਾਂ ਸਕੂਲ ਦੇ ਵਿੱਚ ਸੀ, ਸਰਕਾਰੀ ਹਾਈ ਸਕੂਲ ਪੰਧੇਰ ਕਲਾਂ।
ਤੇ ਤੁਸੀਂ ਕਿਹੜੇ ਸਕੂਲ ਸੀ?
ਮੈਂ ਹੈਗਾ ਜੀ ਸਰਕਾਰੀ ਪ੍ਰਾਇਮਰੀ ਸਕੂਲ ਮਾਕੋਵਾਲ ਦੇ ਵਿੱਚ ਅਤੇ ਮੇਰੇ ਨਾਲ ਨੇ ਜਿਹੜੇ ਟੀਚਰ ਜਾਂਦੇ ਅਸੀਂ ਦੋਨੋਂ ਇਕੱਠੇ, ਇਹ ਨਾਲ ਨੇ ਸਰਕਾਰੀ ਮਿਡਲ ਸਕੂਲ ਮਾਕੋਵਾਲ ਜੀ।
ਠੀਕ ਹੈ, ਕਿੰਨੇ ਜਣੇ ਸੀ ਤੁਸੀਂ ਇੱਥੇ?
ਅਸੀਂ ਚਾਰ ਜਣੇ ਰਹਿੰਦੇ ਜੀ ਇੱਥੇ ਉਹਨਾਂ ਦੇ ਸਮੇਤ।
ਤੁਸੀਂ ਇਕੱਠੇ ਆਏ ਜਦੋਂ ਵਾਪਸੀ?
ਨਹੀਂ ਜੀ, ਸਾਡੀ ਭਰਤੀ ਦੇ ਅਕੋਰਡਿੰਗ ਅਸੀਂ ਆਏ ਹਾਂ ਅਲੱਗ-ਅਲੱਗ ਅਤੇ ਸਭ ਤੋਂ ਪਹਿਲਾਂ ਜਸਪਾਲ ਸਿੰਘ ਆਏ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਆਏ ਨੇ, ਫਿਰ ਹਰਵੰਸ ਸਰ ਆਏ ਨੇ, ਫਿਰ ਸਾਰਿਆਂ ਨੂੰ ਲੇਟ ਮੈਂ ਆਇਆ ਜੀ, 1.5 ਸਾਲ ਹੋਇਆ ਜੀ ਆਏ ਨੂੰ।
ਅੱਛਾ। ਤੇ
ਕੋਈ ਲੱਗਦਾ ਵਿਭਾਗੀ ਪਰੇਸ਼ਾਨੀ ਜਾਂ ਘਰੇਲੂ ਕੋਈ ਪਰੇਸ਼ਾਨੀ ਹੋਏ?
ਨਹੀਂ ਸਰ, ਇਸ ਬਾਰੇ ਉਹਨਾਂ ਨੇ ਕਦੇ ਗੱਲ ਨਹੀਂ ਸਾਡੇ ਨਾਲ ਕੀਤੀ ਅਤੇ
ਕੋਈ ਸਕੂਲ ਦੀ ਪਰੇਸ਼ਾਨੀ, ਘਰੇਲੂ?
ਨਹੀਂ ਜੀ, ਇਸ ਬਾਰੇ ਕਦੇ ਉਹਨਾਂ ਨੇ ਕੋਈ ਗੱਲ ਵੀ ਨਹੀਂ ਕੀਤੀ, ਨਾ ਸਾਨੂੰ ਕਦੇ ਕੋਈ ਇੱਦਾਂ ਦਾ ਫੀਲ ਹੋਇਆ ਉਹਨਾਂ ਦੇ ਚਿਹਰੇ ਤੋਂ ਜਾਂ ਗੱਲਾਂ ਤੋਂ, ਕਿਉਂਕਿ ਇਕੱਠੇ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠੇ ਬਣਾਉਂਦੇ ਸੀ ਅਤੇ ਇਸ ਤਰ੍ਹਾਂ ਦੀ ਤਾਂ ਕੋਈ ਪਰੇਸ਼ਾਨੀ ਨਹੀਂ ਲੱਗੀ ਸਾਨੂੰ।
ਫਿਰ police ਨੂੰ ਤੁਸੀਂ ਸੂਚਿਤ ਕੀਤਾ?
ਅਸੀਂ ਜਦੋਂ ਦੇਖਿਆ, ਫਿਰ ਅਸੀਂ ਆਪਣੇ ਮਕਾਨ ਮਾਲਕ ਨੂੰ ਦੱਸਿਆ ਅਤੇ ਉਹਨਾਂ ਨੇ ਫਿਰ ਆ ਕੇ ਦੇਖੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ police ਨੂੰ ਫੋਨ ਕੀਤਾ ਜੀ।
ਸਰ, ਵਾਕਿਆ ਕੀ ਸੀ ਵੀ ਅਸੀਂ ਤਾਂ ਸਵੇਰੇ 8 ਕੁ ਵਜੇ ਨਿਕਲ ਜਾਂਦੇ ਹਾਂ। ਪਹਿਲਾਂ ਹਰਜਿੰਦਰ ਸਿੰਘ ਜੀ ਨੇ ਗੱਲ ਕੀਤੀ, ਅਸੀਂ ਸਾਡਾ ਪਿੰਡ ਇੱਕੋ ਹੀ ਹੈ, ਸਕੂਲ ਉਹਨਾਂ ਦਾ ਪ੍ਰਾਇਮਰੀ ਹੈ ਅਤੇ ਮੇਰਾ ਮਿਡਲ ਹੈ ਜੀ। ਅਸੀਂ ਦੋਨੋਂ ਇਕੱਠੇ ਬਾਈਕ 'ਤੇ ਜਾਂਦੇ ਹਾਂ ਅਤੇ ਸਵੇਰੇ 8:15 ਵਜੇ ਚਲੇ ਗਏ ਹਾਂ ਅਤੇ ਜਦੋਂ ਸ਼ਾਮ ਨੂੰ ਅਸੀਂ 3:50 'ਤੇ ਜਾਂ 4 ਕੁ ਦੇ ਕਰੀਬ ਆਏ ਹਾਂ ਤਾਂ ਦੇਖਿਆ ਕਿ ਲੋਕ ਲੱਗਿਆ ਸੀਗਾ, ਪਿੱਛੋਂ ਵੀ ਲੱਗਿਆ ਸੀ, ਗੱਡੀ ਉਹਦੀ ਬਾਹਰ ਖੜ੍ਹੀ ਸੀ, ਬਾਈਕ ਵੀ ਖੜ੍ਹਾ ਸੀ। ਸਾਨੂੰ ਟੈਨਸ਼ਨ ਹੋਈ ਵੀ ਕਿੱਧਰ ਗਿਆ ਬੰਦਾ, ਵੀ ਅਜੇ ਤੱਕ ਹੈ ਨਹੀਂ, ਦਿਖਾਈ ਨਹੀਂ ਦੇ ਰਿਹਾ। ਤਾਂ ਫਿਰ ਵੇਖਿਆ ਪਿਛਲਾ ਗੇਟ 'ਤੇ ਕੁੰਡੀ ਲੱਗੀ ਸੀਗੀ ਅਤੇ ਜਦੋਂ ਅਸੀਂ ਉਹਨੂੰ ਧੱਕਾ ਮਾਰ ਕੇ ਵੇਖਿਆ ਤਾਂ ਉਹ ਅੰਦਰ ਹੈਂਗ ਹੋਇਆ ਪਿਆ ਸੀਗਾ ਜੀ।
ਤੇ ਕੋਈ ਲੱਗਦਾ ਸੀ ਵੀ ਪਰੇਸ਼ਾਨ ਸੀ ਜਾਂ ਕੁਛ ਦਿਨਾਂ ਤੋਂ?
ਸਰ ਨਹੀਂ ਸਰ, ਇਹੋ ਜਿਹੀ ਤਾਂ ਕੋਈ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਨਾ ਸਾਡੇ ਨਾਲ ਉਹਨਾਂ ਕੀਤੀ ਕਦੇ ਜੀ। ਨਾ ਜੀ ਨਾ, ਤਾਂ ਉਹਨੇ ਕਦੇ ਸਕੂਲ ਦੀ ਸਾਡੇ ਨਾਲ ਕੋਈ ਸ਼ੇਅਰ ਕੀਤੀ ਹੈ ਅਤੇ ਨਾ ਹੀ ਜਿਹੜੀ ਕੀ ਹੈ ਜੀ ਘਰ ਦੀ ਕੀਤੀ ਹੈ, ਕਿਉਂਕਿ ਅਲੱਗ ਅਲੱਗ ਕਮਰੇ ਆ ਜੀ, ਆਪਾਂ ਆਪਣੇ ਕਮਰੇ 'ਚ ਜਾ ਕੇ ਪੈ ਜਾਈਦਾ ਜੀ।
ਹਾਂ, ਜਸਪਾਲ ਸਿੰਘ, ਮੈਂ ਸਾਇੰਸ ਟੀਚਰ ਹਾਂ ਬਿਸ਼ੋਈ ਸਕੂਲ ਵਿੱਚ। ਜਿੱਦਾਂ ਕਿ ਤੁਹਾਨੂੰ ਸਰ ਨੇ ਦੱਸਿਆ ਹੀ ਆ ਕਿ ਜਿੱਦਾਂ ਆਪਾਂ ਆਏ ਹਾਂ ਸਕੂਲ ਦੇ ਟਾਈਮ ਤੋਂ ਬਾਅਦ, ਆਣ ਕੇ ਜਦੋਂ ਦੇਖਿਆ ਰੂਮ ਵਿੱਚ ਕਿ ਉਹਨਾਂ ਦੇ ਰੂਮ ਨੂੰ ਕਮਰਾ ਲੱਗਿਆ ਹੋਇਆ ਸੀਗਾ ਅਤੇ ਆਪਾਂ ਬਾਹਰ ਚੈੱਕ ਕੀਤਾ, ਗੱਡੀ ਵੀ ਉਹਦੀ, ਮੋਟਰਸਾਈਕਲ ਵੀ ਖੜ੍ਹਾ ਸੀਗਾ ਉੱਥੇ। ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਉਹਦਾ ਰੂਮ ਮਤਲਬ ਕਿ ਖੋਲ੍ਹ ਕੇ ਦੇਖਿਆ ਅਤੇ ਫਿਰ ਉਹ ਜਿਹੜਾ ਰੱਸੀ ਦੇ ਨਾਲ ਲਮਕਿਆ ਪਿਆ ਸੀਗਾ। ਉਸ ਤੋਂ ਬਾਅਦ ਫਿਰ ਆਪਾਂ police ਨੂੰ ਇਨਫੋਰਮੇਸ਼ਨ ਦੇ ਦਿੱਤੀ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਮਨਪ੍ਰੀਤ ਸਿੰਘ ਰਹਿ ਰਹੇ ਨੇ। ਮਨਪ੍ਰੀਤ ਸਿੰਘ ਇਹ ਟੀਚਰ ਨੇ, ਗੌਰਮੈਂਟ ਟੀਚਰ ਨੇ, ਪੰਧੇਰ ਕਲਾਂ ਲੱਗੇ ਹੋਏ ਨੇ, ਅੰਮ੍ਰਿਤਸਰ ਡਿਸਟ੍ਰਿਕਟ 'ਚ ਆਉਂਦਾ। ਅਤੇ ਅੱਜ ਇਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਹੈਂਗਿੰਗ ਹੋ ਗਈ ਆ, ਫਾਹਾ ਲੈ ਲਿਆ ਹੋਇਆ ਇਹਨਾਂ ਨੇ। ਅਤੇ ਬਾਕੀ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਹੋਏਗੀ ਉਹ ਕਰਾਂਗੇ।
ਕੀ ਲੱਗਦਾ ਜੀ ਕੋਈ ਕ੍ਰਿਟੀਕਲ
ਨਹੀਂ, ਅਜੇ ਕੁਛ ਨਹੀਂ, ਫਿਲਹਾਲ ਕੁਛ ਨਹੀਂ। ਫਿਲਹਾਲ ਅਸੀਂ ਜੋ ਸਾਡੀ ਕਾਰਵਾਈ ਉਹ ਕਰਾਂਗੇ।
ਮਾਮਲਾ ਦਰਜ ਹੋ ਗਿਆ?
ਹਾਂਜੀ, ਕਰ ਰਹੇ ਹਾਂ ਜੀ, ਹਾਂਜੀ।
Thank you.